ਕਿ ਇੱਕ ਮਾਂ ਦਾ ਪੁੱਤ ਏਜੰਟਾਂ ਦੇ ਮੱਕੜ ਜਾਲ ਕਰਕੇ ਉਸ ਤੋਂ ਵਿਛੜ ਗਿਆ। ਉਸ ਮਾਂ ਨੂੰ ਹਰ ਸਾਹ ਚੁੱਭਵਾਂ ਚੁੱਭਵਾਂ ਆ ਰਿਹਾ, ਉਸ ਮਾਂ ਨੂੰ ਹਰ ਸਾਹ ਚੁੱਭਵਾਂ ਚੁੱਭਵਾਂ ਆ ਰਿਹਾ। ਇੱਕ ਉਮੀਦ ਹੈ ਕਿ ਪੁੱਤ ਨਾਲ ਮੁਲਾਕਾਤ ਵਾਪਸ ਹੋਵੇਗੀ, ਪਰ ਕਿਧਰੇ ਕੁਝ ਮਾੜਾ ਨਾ ਹੋ ਜਾਵੇ, ਉਸ ਨੂੰ ਇਹ ਡਰ ਵੀ ਸਤਾ ਰਿਹਾ, ਉਸ ਨੂੰ ਇਹ ਡਰ ਵੀ ਸਤਾ ਰਿਹਾ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਅੱਜ ਦੀ ਵੀਡੀਓ ਰਾਹੀਂ ਇੱਕ ਬੇਨਤੀ, ਇੱਕ ਅਪੀਲ, ਹੱਥ ਜੋੜ ਕੇ ਇੱਕ ਜੋਧੜੀ ਕਰਨੀ ਹੈ ਮਾਣਯੋਗ CM ਸਾਹਿਬ ਨੂੰ, ਕਿਉਂਕਿ ਸਾਡੇ ਲਾਗਲੇ ਪਿੰਡ ਲੰਗੜੋਏ ਦਾ ਇੱਕ ਨੌਜਵਾਨ ਜਿਸ ਨੂੰ ਕਿਡਨੈਪ ਕੀਤਾ ਗਿਆ ਤੇ ਦੋ ਹੋਰ ਪੰਜਾਬ ਦੇ ਨੌਜਵਾਨ, ਮਤਲਬ ਟੋਟਲ ਤਿੰਨ ਨੌਜਵਾਨ ਜਿਹੜੇ ਈਰਾਨ 'ਚ ਕਿਡਨੈਪ ਕੀਤੇ ਗਏ ਆ ਪਾਕਿਸਤਾਨੀ ਡੌਂਕਰਾਂ ਵੱਲੋਂ, ਉਹਨਾਂ ਤੋਂ ਛੁਡਵਾਇਆ ਜਾਵੇ। ਮੈਂ ਇਹ ਗੱਲ ਨੂੰ ਅੱਗੇ ਵਧਾਵਾਂ, ਉਸ ਦੇ ਨਾਲ ਦੀ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਏਜੰਟ ਨੇ ਇੱਥੋਂ ਨੌਜਵਾਨਾਂ ਨੂੰ ਸੁਪਨੇ ਦਿਖਾਉਂਦੇ ਆ, ਸਬਜ਼ ਬਾਗ ਦਿਖਾਉਂਦੇ ਆ, ਪਰ ਉੱਥੇ ਜਾ ਕੇ ਬਤਾਊਆਂ 'ਚ ਵਾੜ ਦਿੰਦੇ ਆ, ਇਹੋ ਜਿਹੀ ਗੱਲ ਹੋ ਜਾਂਦੀ ਹੈ। ਔਰ ਮੱਕੜ ਜਾਲ ਇਹੋ ਜਿਹਾ ਬਣਾਉਂਦੇ ਕਿ ਇੱਥੋਂ ਤਾਂ ਲੁੱਟਦੇ ਲੁੱਟਦੇ ਆ ਤੇ ਪਰਦੇਸਾਂ 'ਚ ਜਾ ਕੇ ਵੀ ਲੁੱਟਦੇ ਆ, ਦੋਹਰੀ ਲੁੱਟ ਕਰਦੇ ਉਹਨਾਂ ਦੀ। ਫਿਰ ਉਸ ਤੋਂ ਬਾਅਦ ਕੁੱਟਮਾਰ ਵੀ ਹੋ ਰਹੀ ਹੈ, ਬੇਦਰਦੀ ਨਾਲ ਕੁੱਟਿਆ ਜਾ ਰਿਹਾ ਹੈ, ਗਰਦਨ ਤੇ ਚਾਕੂ ਤੱਕ ਰੱਖਿਆ ਜਾ ਰਿਹਾ। ਪਰਿਵਾਰ ਨੂੰ ਜਿਹੜੀਆਂ ਇੰਡੀਆ 'ਚ ਵੀਡੀਓਜ਼ ਭੇਜੀਆਂ ਜਾ ਰਹੀਆਂ, ਦਿਲ ਦਹਿਲਾ ਦੇਣ ਵਾਲੀਆਂ, ਰੂਹ ਨੂੰ ਝੰਜੋੜ ਦੇਣ ਵਾਲੀਆਂ, ਹਿਰਦੇ ਨੂੰ ਚੀਰਨ ਵਾਲੀਆਂ। ਔਰ ਜਦੋਂ ਮਾਂ ਉਸ ਵੀਡੀਓ ਨੂੰ ਦੇਖਦੀ ਹੈ ਤਾਂ ਸਮਝੋ ਕਿ ਕਿੰਨੀ ਹਿਰਦੇ ਤੇ ਸੱਟ ਵੱਜਦੀ ਹੋਊਗੀ। ਉਹ ਕਹਿੰਦੀ ਹਰ ਸਾਹ ਇਉਂ ਆ ਰਿਹਾ ਜਿਵੇਂ ਚੁੱਭਦਾ ਪਿਆ ਹੋਵੇ, ਹਰ ਇੱਕ ਖੜਾਕੇ ਨਾਲ ਇਉਂ ਲੱਗਦਾ ਕਿ ਮੇਰਾ ਪੁੱਤ ਸ਼ਾਇਦ ਵਾਪਸ ਆ ਜਾਵੇ। ਲੰਗੜੋਏ ਦਾ ਮੁੰਡਾ ਜਸਪਾਲ ਜੱਸੀ, ਉਸ ਦੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇੱਕ ਏਜੰਟ ਨੂੰ ਮਿਲਦਾ ਹੈ, ਏਜੰਟ ਸੁਪਨਾ ਦਿਖਾਉਂਦਾ ਕਿ ਆਸਟ੍ਰੇਲੀਆ ਦੇ ਸਿਡਨੀ 'ਚ ਲੈ ਕੇ ਜਾਣਾ। ਇੱਥੋਂ ਕਹਿੰਦੇ 18 ਲੱਖ ਰੁਪਈਆ ਲੈ ਲੈਂਦਾ, ਦੁਬਈ ਭੇਜ ਦਿੰਦਾ। ਦੁਬਈ ਤੋਂ ਬਾਅਦ ਈਰਾਨ 4 ਦਿਨ ਦੀ ਸਟੇ ਕਹਿੰਦਾ, ਫਿਰ ਅੱਗੇ ਲੈ ਕੇ ਜਾਵਾਂਗੇ, ਪਰ ਉਹ ਝੂਠ ਹੁੰਦਾ। ਦੋ ਨੌਜਵਾਨ ਹੋਰ ਪੰਜਾਬ ਤੋਂ ਆਉਂਦੇ ਆ, ਉਹਨਾਂ ਨੂੰ ਉੱਥੇ ਪਾਕਿਸਤਾਨੀ ਜਿਹੜੇ ਡੌਂਕਰ ਆ ਉਹ ਕਿਡਨੈਪ ਕਰ ਲੈਂਦੇ। ਹਾਲਾਂਕਿ ਉੱਥੇ ਡੌਂਕੀ ਕੋਈ ਨਹੀਂ, ਪਰ ਸ਼ਬਦ ਡੌਂਕਰ ਦਿੱਤਾ ਜਾ ਰਿਹਾ। ਤੇ ਮਾਣਯੋਗ CM ਸਾਹਿਬ, ਇਹ ਜਿਹੜਾ ਨੌਜਵਾਨ ਉਸੇ ਪਿੰਡ ਦਾ, ਲੰਗੜੋਏ ਪਿੰਡ ਦਾ, ਜਿਹਦੇ ਲਈ ਤੁਸੀਂ ਥੋੜ੍ਹੇ ਦਿਨ ਪਹਿਲਾਂ ਨਵਾਂਸ਼ਹਿਰ ਆਏ ਸੀ, ਤੁਸੀਂ ਤੇ ਅਰਵਿੰਦ ਕੇਜਰੀਵਾਲ ਜੀ। ਇਹ ਉਹੀ ਲੰਗੜੋਆ ਪਿੰਡ ਹੈ ਜਿਹਦੇ ਬਾਰੇ ਤੁਸੀਂ ਗੱਲ ਕਹੀ ਸੀਗੀ ਕਿ ਇੱਥੇ ਨਸ਼ਾ ਬੰਦ ਹੋ ਗਿਆ। ਸਰਪੰਚ ਨੇ ਵੀ ਬੜੇ ਕਸੀਦੇ ਪੜ੍ਹੇ ਸੀ ਤੁਹਾਡੇ।
ਤਾਂ ਹੁਣ ਬੇਨਤੀ ਹੈ ਕਿ ਉਸੇ ਪਿੰਡ ਦਾ ਇਹ ਨੌਜਵਾਨ ਹੈ ਜਿਹੜਾ ਏਜੰਟ ਨੇ ਜਿਹੜੇ ਇਹਨੂੰ ਸੁਪਨੇ ਦਿਖਾਏ, ਏਜੰਟ ਦੀਆਂ ਫੋਕੀਆਂ ਗੱਲਾਂ ਵਿੱਚ ਆ ਗਿਆ, ਅਸਲੀਅਤ ਤੋਂ ਪਰੇ ਦੀਆਂ ਗੱਲਾਂ ਏਜੰਟ ਨੇ ਇਸ ਨਾਲ ਕੀਤੀਆਂ, ਬਹਿਲਾ ਫੁਸਲਾ ਕੇ, ਭਰਮਾ ਕੇ, ਇਹਦੇ ਤੇ ਪ੍ਰਭਾਵ ਪਾ ਕੇ 18 ਲੱਖ ਰੁਪਈਆ ਵੀ ਭਰੋਟ ਲਿਆ ਔਰ ਇਹਨੂੰ ਡੌਂਕਰਾਂ ਦੇ ਹਵਾਲੇ ਵੀ ਕਰ ਦਿੱਤਾ, ਭੁੱਖੇ ਕੁੱਤਿਆਂ ਦੇ ਹਵਾਲੇ ਕਰ ਦਿੱਤਾ, ਹਲਕੇ ਹੋਏ ਕੁੱਤਿਆਂ ਦੇ ਹਵਾਲੇ ਕਰ ਦਿੱਤਾ, ਜੋ ਉਹਨੂੰ ਪਲ ਪਲ ਨੋਚ ਰਹੇ ਨੇ ਤੇ ਵੀਡੀਓ ਬਣਾ ਕੇ ਇੰਡੀਆ 'ਚ ਉਹਦੀ ਮਾਂ ਨੂੰ, ਉਹਦੇ ਭਰਾ ਨੂੰ ਭੇਜ ਰਹੇ ਨੇ। ਪਹਿਲਾਂ 1.5 ਕਰੋੜ ਦੀ ਮੰਗ ਕੀਤੀ ਤਿੰਨ ਨੌਜਵਾਨਾਂ ਦੇ ਪਰਿਵਾਰਾਂ ਤੋਂ, ਫਿਰ 1 ਕਰੋੜ, ਹੁਣ 55 ਲੱਖ ਤੱਕ ਦੀ ਮੰਗ ਕਰ ਰਹੇ ਆ। CM ਸਾਹਿਬ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਬੇਨਤੀ ਇਸ ਕਰਕੇ ਕਿ ਤੁਹਾਨੂੰ ਗੱਲ ਕਰਨੀ ਆਉਂਦੀ ਹੈ। ਜੇ ਤੁਸੀਂ ਇਸ ਮਾਮਲੇ 'ਚ ਦਖਲ ਦਿੰਦੇ ਹੋ ਤਾਂ ਤੁਹਾਡੀ ਗੱਲ ਸਰਹੱਦ ਤੋਂ ਪਾਰ ਵੀ ਜਾਏਗੀ, ਪੂਰੀ ਦੁਨੀਆ 'ਚ ਜਾਏਗੀ, ਤੁਹਾਡੀ ਗੱਲ ਸੁਣੀ ਜਾਵੇਗੀ। ਤੁਸੀਂ ਪਹਿਲਾਂ ਵੀ ਹੱਲ ਕਰਾਏ ਆ, ਤੁਸੀਂ ਲਾਣੇਦਾਰ ਹੋ ਪੰਜਾਬ ਦੇ, ਤੁਹਾਡੇ ਤੋਂ ਉਮੀਦਾਂ ਨੇ। ਔਰ ਲਾਣੇਦਾਰ ਸਾਹਿਬ, ਆ ਨੌਜਵਾਨ ਪਰਿਵਾਰ ਦਾ, ਇਹ ਨੌਜਵਾਨ ਜਿਹੜਾ ਇਹਨੂੰ ਉਧਰ ਕਿਡਨੈਪ ਕਰ ਲਿਆ, ਇਹਨੂੰ ਤਸੀਹੇ ਦਿੱਤੇ ਜਾ ਰਹੇ ਆ, ਨਰਕ ਨਾਲੋਂ ਬੁਰੇ ਹਾਲਾਤ ਕੀਤੇ ਪਏ ਆ। ਐਡੇ ਐਡੇ ਜ਼ਖਮ ਜਿਹੜੇ ਉਹ ਵੀਡੀਓ ਭੇਜਦੇ ਉਹ 'ਚ ਨਜ਼ਰ ਆਉਂਦੇ ਆ, ਲਹੂ ਟਪਕਦਾ ਪਿਆ ਜਿਹੜਾ ਨਜ਼ਰ ਆਉਂਦਾ, ਉਹਦੀ ਮਾਂ ਦੇਖਦੀ ਆ। ਇੱਕ 3, 3.5 ਸਾਲ ਦਾ ਬੱਚਾ, ਇੱਕ 3 ਮਹੀਨੇ ਦਾ ਬੱਚਾ, ਮਾਂ ਦੀ ਗੋਦ 'ਚ ਬੱਚਾ। ਸਮਝੋ ਉਸ ਭੈਣ ਦੇ ਹਾਲਾਤ ਕੀ ਹੋਣਗੇ ਜਿਸ ਦਾ ਪਤੀ ਇਸ ਤਰੀਕੇ ਪਰਦੇਸ 'ਚ ਹੋਵੇ ਤੇ ਉਹਨਾਂ ਕੁੱਟਮਾਰ ਹੁੰਦੀ ਹੋਵੇ, ਦਰਿੰਦਗੀ ਕੀਤੀ ਜਾ ਰਹੀ ਹੋਵੇ, ਰੂਹ ਝੰਜੋੜ ਦੇਣ ਵਾਲੀਆਂ ਤਸਵੀਰਾਂ ਭੇਜੀਆਂ ਜਾ ਰਹੀਆਂ ਹੋਣ ਔਰ ਚੀਰਿਆ ਜਾ ਰਿਹਾ ਉਹਨੂੰ, ਬੰਨਿਆ ਜਾ ਰਿਹਾ। ਮੈਂ ਇੱਕ ਬੇਨਤੀ ਕੇਂਦਰ ਸਰਕਾਰ ਨੂੰ ਕਰ ਦਿੰਦਾ, ਭਾਈ ਅਮਰੀਕਾ ਤੋਂ ਜਦ ਸੰਗਲਾਂ 'ਚ ਸਾਡੇ ਨੌਜਵਾਨ ਭੇਜੇ, ਕੋਈ ਨਹੀਂ ਬੋਲਿਆ। ਹੁਣ ਇਹਨੂੰ ਭਾਵੇਂ ਸੰਗਲ ਪਾ ਕੇ ਹੀ ਲਿਆਓ, ਲੈ ਤਾਂ ਆਓ। ਇਹਦਾ ਕਸੂਰ ਕੀ ਹੈ? ਜੇ ਇਹਨੂੰ ਇੱਥੇ ਰੋਜ਼ਗਾਰ ਮਿਲਦਾ ਹੁੰਦਾ, ਇੱਥੇ ਮਿਹਨਤ ਕਰਕੇ ਰੋਟੀ ਮਿਲਦੀ ਹੁੰਦੀ, ਇਹ ਬਾਹਰ ਜਾਣ ਲਈ 18 ਲੱਖ ਰੁਪਈਆ ਕਿਉਂ ਚੱਕਦਾ? ਇਹ ਬਾਹਰ ਜਾਣ ਲਈ ਗਹਿਣੇ ਗੱਟੇ ਜਿਹੜੇ ਆ ਉਹ ਧਰ ਕੇ ਕਿਉਂ ਪੈਸੇ ਇਕੱਠੇ ਕਰਦਾ? ਤੇ ਹੁਣ ਜਾਨ ਬਚਾਉਣ ਲਈ ਵੀ ਮਿੰਨਤਾਂ ਕਰਦਾ ਪਿਆ ਪੂਰਾ ਟੱਬਰ, ਜੇ ਇੱਥੇ ਹੀ ਰੋਜ਼ਗਾਰ ਮਿਲਦਾ ਹੁੰਦਾ। ਕਈ ਕਹਿੰਦੇ ਆ ਕਿ ਜੀ ਬਾਹਰ ਨਾਲੋਂ ਇੱਥੇ ਰਹਿ ਕੇ ਮਿਹਨਤ ਕਰੋ। ਮੈਨੂੰ ਦੱਸੋ, ਇੱਥੇ ਪੂਰੀ ਕਿੱਥੇ ਪੈਂਦੀ ਹੈ? ਜੇ ਬੰਦਾ ਮਾੜਾ ਮੋਟਾ ਨਾਂ ਬਣਾ ਲਵੇ ਤਾਂ ਗੋਲੀ ਦੀ ਧਮਕੀ ਆ ਜਾਂਦੀ ਹੈ। ਬੰਦਾ ਕਰੇ ਤਾਂ ਕਰੇ ਕੀ? ਪਰ ਮੈਂ ਫਿਰ ਤੋਂ ਬੇਨਤੀ ਕਰੂੰਗਾ ਸਾਡੇ ਮਾਣਯੋਗ CM ਸਾਹਿਬ ਨੂੰ। CM ਸਾਹਿਬ, ਤੁਸੀਂ ਪਹਿਲਾਂ ਵੀ ਮਸਲੇ ਹੱਲ ਕਰਾਏ ਜਦ ਤੁਸੀਂ MP ਸੀਗੇ, ਪਰਦੇਸ ਵਿੱਚ, ਅਰਬ ਕੰਟਰੀ ਵਿੱਚ ਨੌਜਵਾਨ ਫਸੇ ਸੀ, ਤੁਸੀਂ ਲੈ ਕੇ ਆਏ ਸੀ। ਤੁਹਾਡੀ ਗੱਲ ਸਰਹੱਦਾਂ ਪਾਰ ਜਾਂਦੀ ਹੈ, ਤੁਸੀਂ ਇਸ ਮਾਮਲੇ 'ਚ ਦਖਲ ਦਿਓ, ਤੁਹਾਨੂੰ ਗੱਲ ਕਰਨੀ ਆਉਂਦੀ ਹੈ। ਤੁਸੀਂ ਕੇਂਦਰ ਸਰਕਾਰ ਨਾਲ ਗੱਲਬਾਤ ਕਰੋ, ਕੇਂਦਰ ਸਰਕਾਰ ਅੱਗੇ ਈਰਾਨ ਦੀ ਐਮਬੈਸੀ ਨਾਲ ਗੱਲਬਾਤ ਕਰੇ, ਈਰਾਨ ਦੀ ਜਿਹੜੀ ਉੱਧਰ ਗਵਰਨਮੈਂਟ ਹੈ ਉਹਨਾਂ ਨਾਲ ਗੱਲਬਾਤ ਕਰੇ, ਕਿਉਂਕਿ ਈਰਾਨ ਤਾਂ ਇਹੋ ਜਿਹਾ ਦੇਸ਼ ਹੈ, ਮੈਂ ਪੜ੍ਹਦਾ ਸੀ, ਕਹਿੰਦੇ ਜਿੱਥੇ ਕਿਡਨੈਪਿੰਗ ਦੀ ਜਿਹੜੀ ਸਜ਼ਾ ਮੌਤ ਵੀ ਮਿਲ ਸਕਦੀ ਹੈ। ਤੇ ਉੱਥੇ ਜੇ ਕੁਝ ਪਾਕਿਸਤਾਨੀ ਡੌਂਕਰ ਇਸ ਤਰੀਕੇ ਕਰ ਰਹੇ ਆ, ਗੈਰ ਕਾਨੂੰਨੀ ਕੰਮ ਕਰ ਰਹੇ ਆ, ਇਸ ਨੌਜਵਾਨ ਨੂੰ ਤੇ ਇਹਦੇ ਦੋ ਜਿਹੜੇ ਹੋਰ ਸਾਥੀ ਆ ਉਹਨਾਂ ਨੂੰ ਫੜ ਕੇ ਬੰਦੀ ਬਣਾਇਆ ਹੋਇਆ ਔਰ ਉਹਨਾਂ ਦੇ ਪਰਿਵਾਰਾਂ ਤੋਂ ਪੈਸੇ ਦੀ ਡਿਮਾਂਡ ਕਰ ਰਹੇ ਆ, ਤਾਂ ਉਹਨਾਂ ਨੂੰ ਉੱਧਰਲੀ ਸਰਕਾਰ ਜਿਹੜੀ ਹੈ ਸਖਤ ਤੋਂ ਸਖਤ ਸਜ਼ਾ ਦੇਵੇਗੀ ਔਰ ਇਸ ਬੱਚੇ ਨੂੰ, ਇਸ ਨੌਜਵਾਨ ਨੂੰ ਜਿਹੜਾ ਆ ਉਹ ਇੰਡੀਆ ਵੀ ਵਾਪਸ ਭੇਜਣਗੇ, ਉਮੀਦ ਹੈ। ਤਾਂ ਸਾਡੀ ਬੇਨਤੀ ਇਹੀ ਹੈ ਕਿ ਤੁਸੀਂ ਉੱਧਰਲੀ ਸਰਕਾਰ ਨਾਲ ਰਾਬਤਾ ਕਾਇਮ ਕਰੋ। ਮੈਂ ਜਿਵੇਂ ਬਾਰ-ਬਾਰ ਕਹਿ ਰਿਹਾ ਕਿ ਤੁਹਾਡੀ ਗੱਲ ਅਗਲੀਆਂ ਕੰਟਰੀਆਂ ਤੱਕ ਵੀ ਪਹੁੰਚੇਗੀ, ਅਰਬ ਕੰਟਰੀ 'ਚ ਪਹੁੰਚੇਗੀ, ਤੁਹਾਡੀ ਗੱਲ ਵਰਲਡ ਵਾਈਡ ਜਾਵੇਗੀ। ਤਾਂ ਜਿਹੜੀ ਈਰਾਨ ਦੀ ਗਵਰਨਮੈਂਟ ਹੈ, ਈਰਾਨ ਦੀ ਸਰਕਾਰ ਹੈ, ਉੱਥੇ ਦਾ ਪ੍ਰਸ਼ਾਸਨ ਹੈ, ਉਹਨਾਂ ਤੱਕ ਜੇ ਤੁਹਾਡੇ ਥਰੂ ਗੱਲ ਜਾਵੇਗੀ, ਉਹ ਐਕਟਿਵ ਹੋਣਗੇ, ਅਲਰਟ ਹੋਣਗੇ ਔਰ ਇਸ ਨੌਜਵਾਨ ਨੂੰ ਜਿਹੜਾ ਛਡਾਉਣ ਲਈ, ਜਿਹੜੇ ਪਾਕਿਸਤਾਨੀ ਡੌਂਕਰ ਨੇ ਉਹਨਾਂ ਤੋਂ ਛਡਾਉਣ ਲਈ ਉਹ ਉਪਰਾਲੇ ਕਰਨਗੇ। ਔਰ ਉਮੀਦ ਹੈ ਇਹ ਵੀਡੀਓ ਜਿਹੜੀ ਹੈ CM ਸਾਹਿਬ ਤੱਕ ਪਹੁੰਚੇਗੀ ਤੇ ਇਸ ਨੌਜਵਾਨ ਦੀ ਜ਼ਿੰਦਗੀ ਬਚਾਉਣ ਲਈ ਜਿਹੜੀ ਹੈ ਸਾਰੇ ਕੋਸ਼ਿਸ਼ ਕਰਨਗੇ। ਅਸੀਂ ਕੋਸ਼ਿਸ਼ ਕਰਨੀ ਹੈ ਵੀਡੀਓ ਸ਼ੇਅਰ ਕਰਕੇ, ਤੇ ਪੰਜਾਬ ਸਰਕਾਰ, ਕੇਂਦਰ ਸਰਕਾਰ ਨੇ ਈਰਾਨ ਦੀ ਗਵਰਨਮੈਂਟ ਨਾਲ ਰਾਬਤਾ ਤੈਅ ਕਰਕੇ, ਤਾਲਮੇਲ ਕਰਕੇ। ਔਰ ਇੱਕ ਮੈਂ ਹੋਰ ਬੇਨਤੀ ਜਿਹੜੇ ਭਰਾ ਭੈਣ ਦੇਖ ਰਹੇ ਉਹਨਾਂ ਨੂੰ ਕਰਨੀ ਚਾਹੁੰਦਾ। ਆ ਸਵੇਰ ਤੋਂ ਚੱਲੀ ਜਾਂਦਾ ਕਿ ਥਾਰ ਵਾਲੀ ਦੀ ਜੀ ਗੁਰਦੇ 'ਚ ਪੱਥਰੀ ਆ। ਭਾਈ, ਉਹ ਜਦੋਂ ਨਿਕਲਣੀ ਹੋਊਗੀ ਨਿਕਲ ਜਾਊਗੀ ਉਹ। ਔਰ ਜਿਹੜੇ ਬੰਦੇ ਹੁਸ਼ਿਆਰ ਹੁੰਦੇ ਉਹਨਾਂ ਨੂੰ ਸਾਰੇ ਤਰੀਕੇ ਆਉਂਦੇ ਆ। ਕਹਿੰਦੇ ਜੀ ਹੁਣ ਏਮਸ 'ਚ ਭਰਤੀ ਕਰ ਦਿੱਤਾ। ਇਹ ਕੋਈ ਐਡੀ ਵੱਡੀ ਗੱਲ ਨਹੀਂ। ਪੱਥਰੀਆਂ ਇੱਥੇ 100 ਚੋਂ 90 ਬੰਦੇ ਦੇ ਗੁਰਦਿਆਂ 'ਚ ਪੱਥਰੀਆਂ, ਕਈਆਂ ਦੇ ਪਿੱਤੇ 'ਚ ਪੱਥਰੀਆਂ। ਜੇ ਪਿੱਤੇ 'ਚ ਹੋਊਗੀ ਪਿੱਤਾ ਕੱਢ ਦੂਗੇ, ਜੇ ਗੁਰਦੇ 'ਚ ਹੋਊਗੀ ਤਾਂ ਉਹ ਗਲੂਕੋਸ ਲਾ ਕੇ ਨਿਕਲ ਜਾਣੀ ਆ। ਉਹ ਕਿਹੜਾ 50 mm ਦੀ ਆ ਕਿ ਜਿਹਨੂੰ ਆਪਰੇਟ ਕਰਕੇ ਕੱਢਣਾ ਪੈਣਾ। ਉਸ ਗੱਲ ਵੱਲ ਘੱਟ ਧਿਆਨ ਦਿਓ ਕਿ ਸਵੇਰ ਤੋਂ ਇਹੀ ਚਰਚਾ ਚੱਲੀ ਜਾਂਦੀ, ਥਾਰ ਵਾਲੀ ਦੇ ਗੁਰਦੇ 'ਚ ਪੱਥਰੀ, ਥਾਰ ਵਾਲੀ ਦੇ ਪੱਥਰੀ ਨਿਕਲੀ, ਹਰ ਬੰਦਾ ਇਹੀ ਗੱਲ ਕਰ ਰਿਹਾ। ਉਹ ਗੱਲ ਐਡੀ ਜ਼ਰੂਰੀ ਨਹੀਂ ਹੈ ਜਿੱਡੀ ਜ਼ਰੂਰੀ ਇਸ ਨੌਜਵਾਨ ਨੂੰ ਵਾਪਸ ਲੈ ਕੇ ਆਉਣ ਦੀ ਗੱਲ ਹੈ। ਇੱਕ ਬੇਨਤੀ ਹੋਰ ਰਾਘਵ ਚੱਢਾ ਜੀ ਨੂੰ ਕਰ ਦਿੰਦੇ, ਭਾਈ ਤੁਸੀਂ ਕਿੰਗਸ 11 ਦੀ ਟੀਮ ਨੂੰ ਮਿਲੇ ਆ, ਪਰ ਹੁਣ ਜ਼ਰੂਰਤ ਹੈ ਕਿ ਤੁਸੀਂ ਈਰਾਨ ਕੰਟਰੀ ਦੇ ਜਿਹੜੇ ਉਧਰਲੇ ਅੰਬੈਸੀ ਵਾਲੇ ਨੇ ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨਾਲ ਮੁਲਾਕਾਤ ਕਰੋ, ਤਾਂ ਜੋ ਇਹ ਨੌਜਵਾਨ ਵਾਪਸ ਆ ਸਕੇ। ਇਹ ਉਪਰਾਲੇ ਕਰੀਏ ਔਰ ਜੇ ਇਹ ਨੌਜਵਾਨ ਵਾਪਸ ਸੁੱਖ ਸਵੀਲੀ ਆ ਗਿਆ, ਤੁਹਾਨੂੰ ਬਹੁਤ ਸਾਰੀ ਦੁਆ ਲੱਗੇਗੀ। ਤੁਹਾਡੇ ਧੰਨਵਾਦ 'ਚ ਪੂਰਾ ਪਿੰਡ ਫਿਰ ਤੋਂ ਖੜ ਜਾਏਗਾ। ਲੰਗੜੋਆ ਮੈਂ ਫਿਰ ਤੋਂ ਯਾਦ ਕਰਾ ਦੇਵਾਂ, ਇਹ ਉਹੀ ਪਿੰਡ ਹੈ ਜਿਹਦੇ ਖਾਤਰ ਤੁਸੀਂ ਥੋੜੇ ਦਿਨ ਪਹਿਲਾਂ ਆਏ ਸੀਗੇ। ਤੇ ਇੱਕ ਵਾਰ ਫਿਰ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੌਜਵਾਨ ਦੀ ਜਿਹੜੀ ਜਾਨ ਬਚਾਓਗੇ, ਕਿਉਂਕਿ ਇਹਦੀ ਜਾਨ ਦੀ ਰਖਵਾਲੀ ਕਰਨੀ ਬਹੁਤ ਜ਼ਰੂਰੀ ਹੈ। ਇਸ ਸਮੇਂ ਜਾਨ ਜਿਹੜੀ ਕੜਿੱਕੀ ਚ ਆਈ ਹੋਈ ਹੈ। ਜੇ ਇਹ ਸੁੱਖ ਸਵੀਲੀ ਵਾਪਸ ਆ ਜਾਂਦਾ, ਫਿਰ ਤੁਹਾਡਾ ਭਰਵਾਂ ਸਵਾਗਤ ਜਿਹੜਾ ਲੰਗੜੋਏ ਪਿੰਡ ਵੱਲੋਂ ਕੀਤਾ ਜਾਊਗਾ। ਤਾਂ ਇਸ ਕਰਕੇ ਬੇਨਤੀ ਹੈ ਕਿ ਉਹ ਡੌਂਕਰ ਜਿਹੜੇ ਪਾਕਿਸਤਾਨੀ ਮਾੜੇ ਅਨਸਰ ਹੈ, ਉਹਨਾਂ ਨੂੰ ਫੜਾਇਆ ਜਾਵੇ ਤੇ ਇਹਨਾਂ ਨੌਜਵਾਨਾਂ ਨੂੰ ਬਚਾਇਆ ਜਾਵੇ। ਉਮੀਦ ਕਰਦੇ ਹਾਂ ਤੁਸੀਂ ਵੀਡੀਓ ਇੰਨੀ ਸ਼ੇਅਰ ਕਰ ਦੋਗੇ ਕਿ ਮਾਣਯੋਗ CM ਸਾਹਿਬ ਤੱਕ ਗੱਲਬਾਤ ਪਹੁੰਚ ਜਾਵੇ। ਬਹੁਤ ਬਹੁਤ ਸ਼ੁਕਰੀਆ।